ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming channel ਤੇ ਤੁਹਾਡਾ ਸਵਾਗਤ ਹੈ। ਇਹ ਵੀਡੀਓ ਉਹਨਾਂ ਕਿਸਾਨ ਵੀਰਾਂ ਦੇ ਲਈ ਹੈ ਜਿਹੜੇ ਕਿ ਮੱਕੀ ਦੇ ਅਚਾਰ ਦੇ ਲਈ ਮੱਕੀ ਦੀ ਬਿਜਾਈ ਕਰਦੇ ਆ। ਕਿਸਾਨ ਵੀਰੋ, ਹੁਣ ਮੱਕੀ ਦੇ ਉੱਪਰ ਜਿਹੜਾ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਅਤੇ ਆਪਾਂ ਖਰਚੇ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਉਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਪਾਂ ਜਿਹੜੀ ਮੱਕੀ ਦੀ ਬਿਜਾਈ ਵਿੱਚ ਥੋੜ੍ਹਾ ਚੇਂਜ ਕਰੀਏ ਤਾਂ ਕਿ ਜੋ ਆਪਾਂ ਆਪਣਾ ਜਿਹੜਾ ਖਰਚਾ ਬਚਾ ਸਕਦੇ ਹਾਂ। ਕਿਉਂਕਿ ਮੱਕੀ ਦਾ ਅਚਾਰ ਪਾਉਣ ਦੇ ਸਮੇਂ ਦੇ ਉੱਪਰ ਘੱਟੋ ਘੱਟ ਸੱਤ ਅੱਠ ਹਜ਼ਾਰ ਜਿਹੜਾ ਇੱਕ ਏਕੜ ਦਾ ਜਿਹੜਾ ਖਰਚਾ ਆ ਜਾਂਦਾ, ਕਿਉਂਕਿ ਕਿਸਾਨ ਵੀਰੋ, ਇਹਦੇ ਉੱਪਰ ਜਿਹੜੀ ਲੇਬਰ ਬਹੁਤ ਜ਼ਿਆਦਾ ਪੈ ਜਾਂਦੀ ਹੈ। ਆਸੇ ਪਾਸੇ ਦੇ ਜਿਹੜੇ ਖੁੱਡ ਹੁੰਦੇ ਆ, ਆਪਾਂ ਨੂੰ ਉਹ ਜਿਹੜੇ ਦਾਤਰੀ ਨਾਲ ਜਿਹੜੇ ਵੱਢਣੇ ਪੈਂਦੇ ਆ, ਜਿਨ੍ਹਾਂ ਦੇ ਲਈ ਆਪਾਂ ਨੂੰ ਤਿੰਨ ਚਾਰ ਘੱਟ ਤੋਂ ਘੱਟ ਮਜ਼ਦੂਰਾਂ ਦੀ ਜਿਹੜੀ ਲੋੜ ਪੈਂਦੀ ਹੈ, ਜਾਂ ਫਿਰ ਜਿਸ ਵੀ ਮਸ਼ੀਨ ਦੇ ਨਾਲ ਜਿਹੜੇ ਆਸੇ ਪਾਸੇ ਤੋਂ ਖੁੱਡ ਵੱਢਣ ਵਾਲੀ ਜਿਹੜੀ ਲੇਬਰ ਰੱਖੀ ਹੁੰਦੀ ਹੈ, ਉਸ ਦਾ ਕਿਰਾਇਆ ਜਿਹੜਾ ਹਜ਼ਾਰ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜ਼ਿਆਦਾ ਹੁੰਦਾ ਏ। ਪਰ ਕਿਸਾਨ ਵੀਰੋ, ਇਹ ਹਜ਼ਾਰ ਪੰਦਰਾਂ ਸੌ ਇੱਕ ਏਕੜ ਦੇ ਹਿਸਾਬ ਨਾਲ ਆਪਾਂ ਆਪਣਾ ਖਰਚਾ ਜਿਹੜਾ ਬਚਾ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਉੱਪਰ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਜਿਹੜਾ ਇੰਨਾ ਇੰਨਾ ਥਾਂ ਜਿਹੜਾ ਆਪਾਂ ਦੋਨਾਂ ਸਾਈਡ ਤੋਂ ਛੱਡ ਦੇਣਾ ਹੈ, ਜਿੰਨੇ ਥਾਂ ਦੇ ਵਿੱਚ ਆਪਾਂ ਜਿਹੜੇ ਟੇਢੇ ਖੁੱਡ ਲਗਾਉਣੇ ਹੁੰਦੇ ਆ। ਸੋ ਦੋਨੀ ਸਾਈਡਾਂ 'ਤੇ ਜਿਹੜਾ ਆਪਾਂ ਇੰਨਾ ਥਾਂ ਛੱਡ ਕੇ ਮੱਕੀ ਦੀ ਬਿਜਾਈ ਕਰਨੀ ਹੈ। ਕੁਛ ਕਿਸਾਨ ਵੀਰ ਕਹਿਣਗੇ ਕਿ ਫਿਰ ਅਚਾਰ ਜਿਹੜਾ ਘੱਟ ਨਿਕਲਣਾ। ਸੋ ਉਹੀ ਆਪਾਂ ਜਿਹੜੀ ਜ਼ਿਆਦਾ ਜ਼ਮੀਨ ਦੇ ਵਿੱਚ ਜਿਹੜੇ ਸਿੱਧੇ ਖੁੱਡ ਲਗਾ ਲੈਣੇ ਨੇ, ਦੋ ਚਾਰ ਖੁੱਡ ਜਿਹੜੇ ਆਪਾਂ ਸਾਈਡਾਂ 'ਤੇ ਲਗਾਉਂਦੇ ਹਾਂ, ਉਹ ਆਪਾਂ ਦੂਸਰੀ ਜ਼ਮੀਨ ਦੇ ਵਿੱਚ ਨਾਲ ਲਾ ਸਕਦੇ ਹਾਂ, ਕਿਉਂਕਿ ਜਿੰਨਾ ਵੀ ਆਪਾਂ ਜ਼ਮੀਨ ਦੇ ਵਿੱਚ ਪਾਵਾਂਗੇ, ਅਚਾਰ ਤਾਂ ਉਸੇ ਹਿਸਾਬ ਦੇ ਨਾਲ ਹੀ ਹੋਣਾ ਹੁੰਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਇੱਕ ਤਾਂ ਆਪਾਂ ਨੂੰ ਅਚਾਰ ਪਾਉਣ ਦੇ ਸਮੇਂ ਜਿਹੜੀ ਦਿੱਕਤ ਨਹੀਂ ਆਉਂਦੀ, ਕਿਉਂਕਿ ਆਪਾਂ ਨੂੰ ਜਿਹੜੀ ਲੇਬਰ ਦੀ ਜ਼ਰੂਰਤ ਨਹੀਂ ਪੈਂਦੀ। ਸਿਰਫ ਵਿਚਾਲੇ ਇੱਕ ਕੱਟ ਲਗਾਉਣ ਦੀ ਲੋੜ ਪੈਂਦੀ ਹੈ, ਜੋ ਕਿ ਆਪਾਂ ਉਹ ਆਪ ਵੀ ਲਗਾ ਸਕਦੇ ਹਾਂ ਥੋੜ੍ਹਾ ਬਹੁਤ।
ਸਾਈਡਾਂ 'ਤੇ ਤੁਸੀਂ ਇਸ ਤਰ੍ਹਾਂ ਜਿਹੜੀ ਇੱਕ ਵੱਟ ਬਣਾ ਦੇਣੀ ਆ, ਜਿਸ ਦੇ ਨਾਲ ਕੀ ਹੋਵੇਗਾ ਕਿ ਤੁਹਾਨੂੰ ਜਦੋਂ ਮੱਕੀ ਦੀ ਤੁਸੀਂ ਪਹਿਲੀ ਰੌਣੀ ਕਰੋਗੇ, ਉਦੋਂ ਕੋਈ ਵੀ ਦਿੱਕਤ ਨਹੀਂ ਆਏਗੀ, ਨਾ ਕਿ ਕਿਸੇ ਪੈੜਿਆਂ ਦੇ ਉੱਪਰ ਪਾਣੀ ਚੜ੍ਹੇਗਾ। ਜਦੋਂ ਆਪਾਂ ਟੇਢੇ ਖੁੱਡ ਲਗਾ ਦਿੰਦੇ ਹਾਂ, ਤਾਂ ਜਦੋਂ ਆਪਾਂ ਲੰਮੇ ਖੁੱਡਾਂ ਵਿੱਚ ਦੀ ਜਿਹੜਾ ਪਾਣੀ ਛੱਡਣਾ ਹੁੰਦਾ ਵਾ, ਲੰਮੇ ਖੁੱਡਾਂ ਨੂੰ ਪਾਣੀ ਛੱਡਦੇ ਹਾਂ ਟੇਢੇ ਖੁੱਡਾਂ 'ਚੋਂ, ਤਾਂ ਟੇਢੇ ਖੁੱਡਾਂ 'ਤੇ ਅਕਸਰ ਜਿਹੜਾ ਜ਼ਿਆਦਾ ਜਿਹੜਾ ਪਾਣੀ ਉੱਪਰ ਦੀ ਲੰਘ ਜਾਂਦਾ, ਚੜ੍ਹ ਜਾਂਦਾ, ਜਿਸ ਦੇ ਕਾਰਨ ਉੱਥੇ ਜ਼ਿਆਦਾ ਕੱਖ ਵੀ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਬਿਜਾਈ ਕਰਨ ਦੇ ਨਾਲ ਨਾ ਤਾਂ ਆਪਾਂ ਨੂੰ ਉਹ ਸਮੱਸਿਆ ਆਵੇਗੀ। ਮੱਕੀ ਨੂੰ ਪਾਣੀ ਲਾਉਣਾ ਇਸ ਦੇ ਨਾਲ ਬਹੁਤ ਹੀ ਸੁਖਾਲਾ ਹੋ ਜਾਂਦਾ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਖੁੱਡ ਜਿਹੜਾ ਬਿਲਕੁਲ ਇਕੱਲਾ ਇਕੱਲਾ ਖੁੱਡ ਜਿਹੜਾ ਖੁੱਲ੍ਹਾ ਹੁੰਦਾ, ਸਿੱਧਾ ਉਹਦੇ ਵਿੱਚ ਜਿਹੜਾ ਪਾਣੀ ਜਾਂਦਾ।
ਅਤੇ ਜਿਹੜੀ ਥਾਂ ਸਾਈਡਾਂ 'ਤੇ ਬਚਦੀ ਆ ਤਾਂ ਉਸ ਦੇ ਵਿੱਚ ਆਪਾਂ ਸਿੱਟਾ ਦੇ ਕੇ ਮੱਕੀ ਬੀਜ ਸਕਦੇ ਹਾਂ, ਜਿਸ ਨੂੰ ਕਿ ਆਪਾਂ ਮੱਕੀ ਦਾ ਅਚਾਰ ਪਾਉਣ ਤੋਂ ਪਹਿਲਾਂ ਕਿਸਾਨ ਵੀਰੋ ਮੱਝਾਂ ਨੂੰ ਚਾਰ ਸਕਦੇ ਹਾਂ ਵੱਢ ਕੇ। ਜਦੋਂ ਤੱਕ ਆਪਣੀ ਮੱਕੀ ਅਚਾਰ ਪਾਉਣ ਦੇ ਕਾਬਲ ਹੁੰਦੀ ਹੈ ਤਾਂ ਜਿਹੜੀਆਂ ਸਾਈਡਾਂ ਨੇ ਆਪਾਂ ਜਿਹੜੀਆਂ ਵਿਹਲੀਆਂ ਕਰ ਸਕਦੇ ਹਾਂ, ਤਾਂ ਕਿ ਉਦੋਂ ਆਪਾਂ ਨੂੰ ਜਿਹੜੀ ਕੋਈ ਵੀ ਦਿੱਕਤ ਨਾ ਆਵੇ, ਜ਼ਿਆਦਾ ਜਿਹੜੀ ਲੇਬਰ ਦੀ ਲੋੜ ਨਾ ਪਵੇ। ਅਤੇ ਜੇਕਰ ਆਪਾਂ ਚਾਹੀਏ ਅਚਾਰ ਪਾਉਣ ਤੋਂ ਪਹਿਲਾਂ ਤਾਂ ਜਿਹੜਾ ਵਿਚਾਲੇ ਇੱਕ ਕੱਟ ਲਗਾਉਣਾ ਹੁੰਦਾ ਤਾਂ ਉਹ ਵੀ ਆਪਾਂ ਪਹਿਲਾਂ ਜਿਹੜਾ ਚਾਰ ਸਕਦੇ ਹਾਂ, ਜਿਸ ਦੇ ਨਾਲ ਆਪਣਾ ਜਿਹੜਾ ਖਰਚਾ ਪੰਦਰਾਂ ਸੌ ਪ੍ਰਤੀ ਏਕੜ ਦੇ ਹਿਸਾਬ ਨਾਲ ਆਰਾਮ ਨਾਲ ਬਚ ਜਾਏਗਾ ਅਤੇ ਆਪਾਂ ਆਸਾਨੀ ਨਾਲ ਜਿਹੜਾ ਮੱਕੀ ਦਾ ਅਚਾਰ ਪਾ ਸਕਦੇ ਹਾਂ। ਤੀਸਰਾ ਫਾਇਦਾ ਇਸ ਤਰ੍ਹਾਂ ਬਿਜਾਈ ਕਰਨ ਨਾਲ ਇਹ ਹੋ ਜਾਂਦਾ ਕਿ ਤੁਹਾਨੂੰ ਜਿਹੜਾ ਜ਼ਿਆਦਾ ਮੂਹੇ ਨਹੀਂ ਬੰਨ੍ਹਣੇ ਪੈਣਗੇ। ਇਸ ਤਰ੍ਹਾਂ ਤੁਸੀਂ ਸਿਰਫ ਜਿਹੜੇ ਥੋੜ੍ਹੇ ਥੋੜ੍ਹੇ, ਜੇਕਰ ਕੋਈ ਖੁੱਡ ਬੰਦ ਲੱਗਦਾ ਤੁਹਾਨੂੰ ਤਾਂ ਤੁਸੀਂ ਕਹੀ ਜਾਂ ਕਸੌਲੇ ਦੇ ਨਾਲ ਉਹਨੂੰ ਖੋਲ੍ਹ ਸਕਦੇ ਹੋ। ਨਹੀਂ ਬਿਲਕੁਲ ਵੀ ਤੁਹਾਨੂੰ ਜਿਹੜਾ ਕੋਈ ਵੀ ਮੂਹੇ ਜਿਹੜਾ ਬੰਨ੍ਹਣ ਦੀ ਲੋੜ ਨਹੀਂ ਪੈਣੀ, ਸਿਰਫ ਤੁਸੀਂ ਇੱਕ ਵੱਟ ਖਿੱਚ ਦੇਣੀ ਹੈ ਬਿਜਾਈ ਕਰਨ ਤੋਂ ਬਾਅਦ। ਕੋਈ ਤੁਹਾਨੂੰ ਜਿਹੜਾ ਜ਼ਿਆਦਾ ਮੱਥਾ ਮਾਰਨ ਦੀ ਲੋੜ ਨਹੀਂ ਪੈਂਦੀ। ਜੇਕਰ ਤੁਹਾਨੂੰ ਲੱਗਦਾ ਕਿਤੋਂ ਕਿ ਕੋਈ ਇੱਧਰ ਉੱਧਰ ਵੱਟ ਹੋ ਗਈ ਏ ਪਾਉਣ ਵੇਲੇ, ਤਾਂ ਮਿੱਟੀ ਇੱਧਰ ਉੱਧਰ ਡਿੱਗ ਗਈ ਏ, ਤਾਂ ਤੁਸੀਂ ਜਿਹੜਾ ਆਪਣੀ ਥੋੜ੍ਹੀ ਉਹਨੂੰ ਬਾਹਰ ਕੱਢ ਸਕਦੇ ਹੋ। ਨਹੀਂ ਤੁਹਾਨੂੰ ਬਿਲਕੁਲ ਵੀ ਕੋਈ ਜਿਹੜੀ ਸਮੱਸਿਆ ਨਹੀਂ ਆਵੇਗੀ। ਤੁਸੀਂ ਬੀਜਣ ਤੋਂ ਬਾਅਦ ਵੱਟ ਖਿੱਚ ਕੇ ਤੁਸੀਂ ਉਸੇ ਦਿਨ ਹੀ ਜਿਹੜਾ ਪਾਣੀ ਲਾਉਣਾ ਸਟਾਰਟ ਕਰ ਸਕਦੇ ਹੋ। ਸੋ ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।